ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਣਕ ਦੇ ਵਿੱਚ ਆਖਰਲੀ ਡੋਜ਼ ਯੂਰੀਆ ਦੀ ਕਦੋਂ ਪਾਉਣੀ ਹੈ ਤੇ ਦੂਸਰਾ ਪਾਣੀ ਖੇਤ ਨੂੰ ਕਦੋਂ ਲਾਈਏ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣਾ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਬੈਲ ਵਾਲਾ ਬਟਨ ਨਪਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਬਾਈ ਜੀ, ਗੱਲ ਕਰੀਏ ਆਪਾਂ ਪਹਿਲਾਂ ਕਣਕ ਦੇ ਵਿੱਚ ਯੂਰੀਆ ਦੀ, ਤਾਂ ਜਿਵੇਂ ਕਿ ਹੁਣ ਲਗਭਗ ਸਾਰੇ ਕਿਸਾਨ ਵੀਰ ਕਣਕਾਂ ਨੂੰ ਪਹਿਲਾ ਪਾਣੀ ਲਾ ਕੇ ਤੇ ਦੋ ਦੋ ਗੱਟੇ ਯੂਰੀਆ ਕੰਪਲੀਟ ਕਰ ਚੁੱਕੇ ਆ। ਤਾਂ ਹੁਣ ਜਿਹੜੇ ਜ਼ਿਮੀਂਦਾਰਾਂ ਨੇ ਪਹਿਲਾ ਪਾਣੀ 20-25 ਦਿਨਾਂ ਤੇ ਲਾਇਆ, 20 ਦਿਨਾਂ ਤੇ ਜਿਵੇਂ, ਤਾਂ ਇਹ 'ਤੇ ਜਿਵੇਂ ਆਪਾਂ ਪਾਣੀ ਲਾਇਆ ਸੀ 20 ਦਿਨਾਂ ਦੀ ਕਣਕ ਨੂੰ ਤੇ 15 ਕੁ ਦਿਨਾਂ ਦੀ ਕਣਕ ਨੂੰ ਪਹਿਲੀ ਡੋਜ਼ ਦੇਤੀ ਸੀ। ਉਸ ਤੋਂ ਬਾਅਦ ਪਾਣੀ ਲਾ ਕੇ ਜਿਵੇਂ ਹੀ ਪੈਰ ਖੜਾ ਹੋਇਆ ਜ਼ਮੀਨ ਦੇ ਵਿੱਚ, ਦੂਸਰੀ ਡੋਜ਼ ਪਾਤੀ। ਤਾਂ ਹੁਣ ਇਹ ਲਗਭਗ ਅੱਜ ਵੈਰਾਈਟੀ 25 ਤਰੀਕ ਨੂੰ, ਕੱਲ੍ਹ ਨੂੰ ਜਾਣੀ 50 ਦਿਨਾਂ ਦੀ ਹੋ ਜੂਗੀ। ਤਾਂ ਇਹ ਵੈਰਾਈਟੀ ਲਗਭਗ 50 ਦਿਨ ਕੰਪਲੀਟ ਕਰ ਚੁੱਕੀ ਹੈ। ਤਾਂ ਹੁਣ ਇਹਦੇ ਵਿੱਚ ਅਖੀਰਲੀ ਡੋਜ਼ ਪਾਉਣ ਦਾ ਸਹੀ ਸਮਾਂ ਹੈ 50 ਤੋਂ 55 ਦਿਨ। ਹੁਣ ਤੁਸੀਂ ਵੇਖ ਸਕਦੇ ਹੋ ਕਣਕ ਦੀ ਹਾਈਟ, ਫੁਟਾਰ, ਸਭ ਕੁਝ। ਇਹ DBW 222 variety ਆ। ਕੱਦ ਵੇਖ ਸਕਦੇ ਹੋ ਤੁਸੀਂ, ਪੂਰੇ 50 ਦਿਨਾਂ ਦੀ ਵੈਰਾਈਟੀ ਹੋ ਜਾਣੀ ਹੈ ਇਹ ਕੱਲ੍ਹ ਨੂੰ। 5 ਨਵੰਬਰ ਦੀ ਬਿਜਾਈ ਹੋਈ ਆ। 40 ਤੋਂ 45 ਕਿਲੋ ਬੀਜ ਪਾਇਆ ਗਿਆ ਤੇ ਇੱਕ ਗੱਟਾ DAP ਦਾ। ਤਾਂ ਫੁਟਾਰ ਤੁਹਾਡੇ ਸਾਹਮਣੇ ਆ, ਤੱਪੜ ਜ਼ਮੀਨ ਦੇ ਵਿੱਚ ਮੰਨ ਲਓ ਬਿਨਾਂ ਵਾਹੀ ਕੀਤੀ ਹੋਈ ਸਿੱਧੀ ਜ਼ੀਰੋ ਡਰਿਲ ਨਾਲ ਕਣਕ ਬੀਜੀ ਹੋਈ ਹੈ। ਕੋਈ ਵਾਹ ਵਾਹੀ ਨਹੀਂ ਕੀਤੀ ਇਹਦੀ ਖੇਤ ਦੀ, ਕੋਈ ਫਾਲਤੂ ਖਰਚਾ ਨਹੀਂ ਕੀਤਾ ਇਹਦੇ ਵਿੱਚ। ਤਾਂ ਹੁਣ ਇਹਦੇ ਵਿੱਚ ਆਪਣਾ ਹੁਣ ਸਹੀ ਟਾਈਮ ਜਿਹੜਾ ਚੱਲ ਰਿਹਾ, 3 ਕਿੱਲੇ ਖੇਤ ਆਪਣਾ DBW 222 ਦਾ। ਹੁਣ ਇਹਦੇ ਵਿੱਚ ਅਖੀਰਲੀ ਡੋਜ਼ ਪੂਰੀ ਕਰਨ ਦਾ ਟਾਈਮ ਆ ਗਿਆ, ਯਾਨੀ ਕਿ ਕਣਕ ਨੂੰ ਤੁਸੀਂ 50-52 ਦਿਨ ਤੇ ਲਾਸਟ ਡੋਜ਼ ਯੂਰੀਆ ਦੀ ਦੇ ਦਿਓ। ਤਾਂ ਜਿਹਦੇ ਨਾਲ ਕੀ ਹੁੰਦਾ, ਇਸ ਤੋਂ ਬਾਅਦ 60 ਦਿਨਾਂ ਤੇ ਜਦੋਂ ਕਣਕ ਜਿਹੜੀ ਆਪਣੀ ਇਹ ਫੁਟਾਰ ਵਾਲੀ ਸਟੇਜ ਛੱਡ ਕੇ, ਜਿਹੜੀ ਇਸ ਤੋਂ ਪਹਿਲਾਂ 50 ਦਿਨਾਂ ਦੀ ਕਣਕ, 50 ਦਿਨਾਂ ਤੱਕ ਕਣਕ ਟਿਲਰਿੰਗ ਸਟੇਜ ਬਣਾਉਂਦੀ ਆ, ਯਾਨੀ ਕਿ ਆਪਦੇ ਟਿੱਲਰ ਬਣਾਉਂਦੀ ਆ। ਤਾਂ ਹੁਣ ਜਿਹੜੀ ਇਹਦੀ ਸਟੇਜ ਚੱਲ ਇਦੂ ਬਾਅਦ ਚੱਲੂਗੀ ਜੁਆਇੰਟ ਸਟੇਜ, ਯਾਨੀ ਕਿ ਇਹਨੇ ਅੱਗੇ ਨਾੜੀ ਚੜ੍ਹਨਾ ਕਹਿ ਦਿੰਦੇ, ਜਿਵੇਂ ਆਪਣਾ ਪਾਈਪ ਬਣਾਉਣਾ ਸ਼ੁਰੂ ਕਰ ਦੇਣਾ। ਤੇ ਜੇ ਆਪਾਂ ਉਸ ਟਾਈਮ 60 ਦਿਨਾਂ ਤੋਂ ਬਾਅਦ, ਜ਼ਿਮੀਂਦਾਰ ਅਕਸਰ ਦੇਖਿਆ ਮੈਂ 100-100 ਦਿਨਾਂ ਤੇ ਜਾ ਕੇ ਯੂਰੀਆ ਕੰਪਲੀਟ ਕਰਦੇ ਆ। ਤਾਂ ਉਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਯੂਰੀਆ ਲੇਟ ਪੂਰੀ ਕਰਦੇ ਹੋ ਤਾਂ ਤੁਹਾਡੇ ਖੇਤ ਦੇ ਵਿੱਚ ਮੰਨ ਲਓ ਵੀ ਕਣਕ ਦਾ ਕੱਦ ਵੱਧ ਜਾਂਦਾ ਹੈ। ਤਾਂ ਕੱਦ ਵਧਣ ਨਾਲ ਕੀ ਹੁੰਦਾ, ਆਪਣੇ ਖੇਤਾਂ ਦੇ ਵਿੱਚ ਕਣਕ ਬਾਅਦ ਦੇ ਵਿੱਚ ਡਿੱਗਣ ਦੀ ਸਮੱਸਿਆ ਆ ਜਾਂਦੀ ਹੈ, ਜਿਹਦੇ ਕਰਕੇ ਅਖੀਰ ਤੇ ਆਪਣੀ ਕਣਕ ਡਿੱਗ ਗਈ ਤਾਂ ਲਗਭਗ ਝਾੜ ਘਟਦਾ ਹੀ ਘਟਦਾ। ਹੁਣ ਤੁਹਾਡੇ ਕੋਲ ਸਹੀ ਟਾਈਮ ਆ ਅਖੀਰਲੀ ਯੂਰੀਆ ਤੁਸੀਂ, ਹਾਂ, ਜੇ ਤੁਸੀਂ ਦੂਜਾ ਪਾਣੀ ਤੁਹਾਡਾ ਪਹਿਲਾਂ ਲੇਟ ਲਾਇਆ, ਉਸ ਤੋਂ ਬਾਅਦ ਦੂਜੀ ਡੋਜ਼ ਦੇ ਕੇ ਤੁਹਾਡੀ ਕਣਕ 50-55 ਦਿਨਾਂ ਦੀ ਹੋ ਚੁੱਕੀ ਹੈ। ਹੁਣ ਲਗਭਗ ਜਿਹੜੀ ਮੰਨ ਲਓ 15 ਨਵੰਬਰ ਤੱਕ ਬੀਜੀ ਕਣਕ 40-45 ਦਿਨ ਪਲੱਸ ਹੋ ਗਈ। ਜਿਹੜੀ 7 ਨਵੰਬਰ ਦੇ ਪਹਿਲੇ ਹਫ਼ਤੇ ਵਿੱਚ ਬੀਜੀ ਗਈ ਕਣਕ ਹੈ, ਉਹ ਲਗਭਗ ਹੁਣ 50 ਦਿਨਾਂ ਦੇ ਕਰੀਬ ਚੱਲ ਰਹੀ ਆ। ਮੰਨ ਲਓ ਵੀ 45 ਦਿਨ ਪਲੱਸ ਹੋ ਗਈ, 50-55 ਦਿਨਾਂ ਤੇ। ਤਾਂ ਹੁਣ ਤੁਹਾਡਾ ਅਖੀਰਲਾ ਕੰਮ ਇਹ ਹੈ ਕਿ ਤੁਸੀਂ ਉਹਦੀ ਯੂਰੀਆ ਪੂਰੀ ਕਰ ਦਿਓ, ਜਿੰਨੀ ਵੀ ਪਾਉਣੀ ਆ, ਗੱਟਾ, ਅੱਧਾ ਗੱਟਾ, ਕਣਕ ਦੀ ਹਾਈਟ ਦੇ ਹਿਸਾਬ ਨਾਲ। ਤੇ ਹੁਣ ਇਹ ਕਣਕ ਆਪਣੀ ਜਿਹੜੀ ਦੇਖੋ, ਇਹਦੇ ਵਿੱਚ ਇਸ ਤੋਂ ਪਹਿਲਾਂ 45-45 ਕਿਲੋ ਵਾਲੇ ਦੋ ਬੈਗ ਪਏ ਆ, ਤੇ ਉਸ ਤੋਂ ਬਾਅਦ ਹੁਣ ਆਪਾਂ ਤੀਸਰਾ ਬੈਗ ਇਹਦੇ ਵਿੱਚ ਫੇਰ 45 ਕਿਲੋ ਵਾਲਾ ਪਾਵਾਂਗੇ। ਉਹ ਆਪਾਂ ਹਜੇ ਡਿਸੀਜਨ ਲੈਣਾ ਵੀ 45 ਵਾਲਾ ਫੁੱਲ ਪਾਈਏ ਜਾਂ ਘੱਟ ਪਾਈਏ, ਕਿਉਂਕਿ ਕਣਕ ਦੀ ਹਾਈਟ ਵਗੈਰਾ ਸਾਰਾ ਕੁਝ ਓਕੇ ਆ। ਤਾਂ ਹੁਣ ਗੱਲ ਕਰੀਏ ਇਹਨੂੰ ਦੂਸਰੇ ਪਾਣੀ ਦੀ। ਯੂਰੀਆ ਦਾ ਤੁਹਾਨੂੰ ਪਤਾ ਲੱਗਿਆ ਵੀ 50 ਤੋਂ 55, 52 ਦਿਨਾਂ ਤੇ ਤੁਸੀਂ ਯੂਰੀਆ ਕੰਪਲੀਟ ਕਰ ਦਿਓ, ਚਾਹੇ ਤੁਸੀਂ 4 ਗੱਟੇ ਪਾਉਣੇ, ਚਾਹੇ 5, ਚਾਹੇ 7, ਕਿੰਨੀ ਪਾਉਣੀ ਆ, ਕਿਉਂਕਿ ਇਹ ਜ਼ਿਮੀਂਦਾਰਾਂ ਦੇ ਹੱਥ 'ਚ ਆ। ਆਪਾਂ ਤੁਹਾਨੂੰ ਦੱਸਤਾ ਕਿ ਆਪਾਂ 45-45 ਕਿਲੋ ਵਾਲੇ ਤਿੰਨ ਬੈਗ ਪਾਉਣੇ ਆ। ਜਿਵੇਂ ਕਣਕ ਦੀ ਹਾਈਟ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ 45 ਵਾਲਾ ਹਾਫ ਵੀ ਪਾ ਸਕਦੇ ਆ। ਉਹ ਮੇਰੇ ਤੇ ਮੰਨ ਲਓ ਵੀ ਆਪਾਂ ਡਿਸੀਜਨ ਲੈਣਾ ਹੁੰਦਾ ਉਹ ਆਪਣੀ ਕਣਕ ਦੇ ਅਕੋਰਡਿੰਗ। ਤਾਂ ਹੁਣ ਇਹ ਕਣਕ ਦੇ ਵਿੱਚ ਕੋਈ ਕਮੀ ਨਹੀਂ, ਕਿਤੇ ਵੀ ਪੀਲਾਪਣ ਨਹੀਂ ਪੂਰੇ ਖੇਤ ਦੇ ਵਿੱਚ। ਤਾਂ ਹੁਣ ਗੱਲ ਕਰੀਏ ਦੂਸਰੇ ਪਾਣੀ ਦੀ, ਤਾਂ ਜਿਵੇਂ ਹੀ ਯੂਨੀਵਰਸਿਟੀ ਦਾ ਤਜਰਬੇ ਦੇ ਹਿਸਾਬ ਨਾਲ ਚੱਲੀਏ ਤਾਂ ਜਾਂ ਖੇਤੀ ਮਾਹਰਾਂ ਦੇ ਹਿਸਾਬ ਨਾਲ, ਜਿਹੜਾ ਪਹਿਲਾ ਪਾਣੀ ਹੈ ਉਹ ਕਣਕ ਦੇ ਬਿਜਾਈ ਤੋਂ ਲੈ ਕੇ 3 ਹਫ਼ਤਿਆਂ ਬਾਅਦ ਲੱਗਦਾ, ਯਾਨੀ ਕਿ 20 ਤੋਂ 25 ਦਿਨਾਂ ਦੇ ਵਿੱਚ ਆਪਾਂ ਪਹਿਲਾ ਪਾਣੀ ਲਾ ਸਕਦੇ ਹਾਂ। ਅਕਸਰ ਹੀ ਜ਼ਿਮੀਂਦਾਰ ਵੈਸੇ ਕਣਕ ਨੂੰ 30-35 ਦਿਨਾਂ ਦੀ ਕਰਕੇ ਲਾਉਂਦੇ ਆ। ਵੈਸੇ ਜਿੱਥੇ ਤੱਕ ਯੂਨੀਵਰਸਿਟੀ ਜਾਂ ਖੇਤੀ ਮਾਹਰ ਕਹਿੰਦੇ ਵੀ ਤੁਸੀਂ 20-22 ਦਿਨਾਂ ਦੀ ਕਣਕ ਨੂੰ ਪਾਣੀ ਲਾਓਗੇ, ਤੁਸੀਂ ਫੁਟਾਰ ਦੇਖੋਗੇ। ਤੁਹਾਡੇ ਸਾਹਮਣੇ ਆ, ਇਸ ਦੀਆਂ ਪਹਿਲਾਂ ਵੀ ਵੀਡੀਓ ਬਣੀਆਂ ਹੋਈਆਂ ਕਣਕ ਦੀਆਂ, ਜਿਹਦੇ ਵਿੱਚ ਆਪਣਾ ਤੁਹਾਨੂੰ ਦਿਖਾਇਆ ਗਿਆ ਸੀ ਵੀ ਆਪਾਂ 20 ਦਿਨਾਂ ਦੀ ਕਣਕ ਨੂੰ ਪਾਣੀ ਲਾ ਰਹੇ ਹਾਂ। ਤਾਂ ਹੁਣ ਇਹ ਚੀਜ਼ ਦੇਖ ਸਕਦੇ ਹੋ ਤੁਸੀਂ, ਫੁਟਾਰ ਤੁਹਾਡੇ ਸਾਹਮਣੇ ਆ। 20 ਦਿਨਾਂ ਦੀ ਕਣਕ ਨੂੰ ਪਾਣੀ ਲਾਇਆ ਸੀ, ਉਸ ਤੋਂ ਬਾਅਦ 2 ਦਿਨ ਬਾਰਿਸ਼ ਵੀ ਹੁੰਦੀ ਰਹੀ, ਫਿਰ ਵੀ ਕਣਕ ਨਹੀਂ ਦਬੀ। ਤੇ ਨਦੀਨ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਕੋਈ ਵੀ ਨਹੀਂ ਫਾਲਤੂ, ਇਹਦੇ ਆਪਾਂ ਨਦੀਨਾਂ ਵਾਲੀ ਕੋਈ ਸਪਰੇਅ ਨਹੀਂ ਕੀਤੀ। ਤਾਂ ਹੁਣ ਜਿਹੜਾ ਪਹਿਲਾ ਪਾਣੀ ਹੈ ਉਹ ਤੁਹਾਨੂੰ ਦੱਸ ਚੁੱਕੇ ਆਪਾਂ ਵੀ, ਪਹਿਲਾਂ ਵੀ ਵੀਡੀਓ ਬਣਾਈਆਂ ਸੀਗੀਆਂ ਵੀ ਬਿਜਾਈ ਤੋਂ ਟਾਈਮ ਤੋਂ ਲੈ ਕੇ ਕਣਕ ਦੀ ਤੋਂ 3 ਹਫ਼ਤਿਆਂ ਬਾਅਦ, ਯਾਨੀ ਕਿ 21 ਤੋਂ 25 ਦਿਨਾਂ ਦੇ ਵਿੱਚ ਪਹਿਲਾ ਪਾਣੀ ਕਣਕ ਨੂੰ ਲਾ ਦੇਣਾ ਚਾਹੀਦਾ। ਤਾਂ ਹੁਣ ਦੂਸਰਾ ਪਾਣੀ, ਪਾਣੀ ਦਾ ਕਣਕ ਦੇ ਵਿੱਚ ਬਹੁਤ ਵੱਡਾ ਰੋਲ ਹੈ। ਪਾਣੀ ਜ਼ਿਮੀਂਦਾਰ ਕਈ ਕਹਿ ਦਿੰਦੇ ਯਾਰ ਫਲਾਣੇ ਨੇ ਦੋ ਲਾਏ, ਤਿੰਨ ਲਾਏ। ਕਣਕ ਨੂੰ ਪਾਣੀ ਲਾਉਣੇ ਬਹੁਤ ਜ਼ਰੂਰੀ ਹੈ ਸਮੇਂ ਸਿਰ, ਜੇ ਮੰਨ ਲਓ ਮੌਸਮ ਦੇ ਵਿੱਚ ਤਾਪਮਾਨ ਉੱਚ ਹੈ। ਤਾਂ ਹੁਣ ਜਿਹੜਾ ਦੂਸਰਾ ਪਾਣੀ ਆ, ਉਹ ਆਪਾਂ ਪਹਿਲੇ ਪਾਣੀ ਨੂੰ, ਜਿੰਨੇ ਨੂੰ ਆਪਾਂ ਪਹਿਲਾ ਪਾਣੀ ਲਾਇਆ, ਉਸ ਤੋਂ 4 ਹਫ਼ਤਿਆਂ ਬਾਅਦ, 4 ਹਫ਼ਤੇ ਜਾਣੀ 28 ਤੋਂ 30 ਦਿਨ ਬਾਅਦ ਪਹਿਲੇ ਪਾਣੀ ਤੋਂ। ਪਹਿਲੀ ਗੱਲ ਤਾਂ ਤੁਸੀਂ ਆਪਦੇ ਖੇਤ ਚੈੱਕ ਕਰਨੇ, ਤੁਹਾਡੇ ਖੇਤ ਦੀ ਮਿੱਟੀ ਕਿਵੇਂ ਦੀ ਹੈ, ਰੇਤਲਾਪਨ ਹੈ ਜਾਂ ਦਾਵਣ ਹੈ ਜਾਂ ਕਿਵੇਂ ਵਾਹਣ ਜ਼ਿਆਦਾ ਕਰੜਿਆ ਵੀ ਪਾਣੀ ਕਿੰਨੇ ਕਿੰਨੇ ਦਿਨ ਖੜ੍ਹਾ ਰਹਿੰਦਾ। ਹੁਣ ਇਹ ਚੀਜ਼ ਨਹੀਂ, ਇਹ ਚੀਜ਼ ਹਰੇਕ 'ਤੇ ਡਿਪੈਂਡ ਨਹੀਂ ਕਰਦੀ ਕਿ ਜਿਹਦੀ ਕਣਕ ਹੁਣ ਪੀਲੀ ਪੈ ਰਹੀ ਆ, ਪਹਿਲੇ ਪਾਣੀ 'ਤੇ ਕਣਕ ਪੀਲੀ ਪੈ ਰਹੀ ਆ, ਪੀਲਾਪਨ ਹਜੇ ਛੱਡਿਆ ਨਹੀਂ ਕਣਕ ਨੂੰ, 30 ਦਿਨ ਪਾਣੀ ਲਾਏ ਕੰਪਲੀਟ ਹੋ ਗਏ, ਤਾਂ ਉਹ ਜ਼ਿਮੀਂਦਾਰ ਇਹ ਚੀਜ਼ ਬਾਰੇ ਉਹ ਇਹ ਚੀਜ਼ ਨਹੀਂ ਸੋਚ ਸਕਦੇ ਕਿ ਉਹ 30 ਦਿਨਾਂ 'ਤੇ ਜਾਂ 35 ਦਿਨਾਂ 'ਤੇ ਪਾਣੀ ਮੋੜ ਦੇਣਾ। ਉਹ ਆਪਦੀ ਖੇਤ ਦੇ ਅਕੋਰਡਿੰਗ ਮੋੜਨਾ ਕਿ ਖੇਤ ਨੂੰ ਪਹਿਲਾਂ ਵੀ ਦੇਖੋ ਤੁਸੀਂ ਉਹਦੇ ਵਿੱਚ ਜਿਹੜਾ ਪੀਲਾਪਨ ਆਇਆ ਉਹਨੂੰ ਕੰਟਰੋਲ ਕਰਕੇ ਜਦੋਂ ਤੁਹਾਡੀ ਜ਼ਮੀਨ ਬੱਤਰ ਆਊਗੀ, ਖੁਸ਼ਕ ਹੋਣਾ ਸ਼ੁਰੂ ਹੋ ਗਈ ਉੱਤੋਂ, ਉਦੋਂ ਪਾਣੀ ਲਾਓ। ਇਹ ਉਹ ਖੇਤਾਂ ਲਈ ਹੈ ਜਿਨ੍ਹਾਂ ਦੇ ਵਿੱਚ ਕਣਕ ਸਹੀ ਸਮੇਂ ਸਿਰ ਸਹੀ ਫੁਟਾਰ, ਕੋਈ ਪੀਲਾਪਨ ਨਹੀਂ, ਕੋਈ ਕੁਛ ਵੀ ਪ੍ਰੋਬਲਮ ਨਹੀਂ, ਤਾਂ ਉਹ ਜ਼ਿਮੀਂਦਾਰ ਜ਼ਰੂਰ ਤੁਸੀਂ ਮੰਨ ਲਓ ਪਹਿਲੇ ਪਾਣੀ ਨੂੰ, ਜਿਵੇਂ ਹੁਣ ਆਪਾਂ ਇਹਦੇ ਵਿੱਚ 20 ਦਿਨਾਂ ਦੀ ਕਣਕ ਨੂੰ ਪਾਣੀ ਲਾਇਆ ਸੀ ਤਾਂ ਉਹਦੇ ਅੱਖੀ ਮਤਲਬ ਵੀ 28 ਦਿਨਾਂ 'ਤੇ, ਹੁਣ ਆਪਾਂ ਇੱਕ ਦਿਨ 'ਚ ਇਹਦੀ ਕੱਲ੍ਹ ਨੂੰ ਯੂਰੀਆ ਪੂਰੀ ਕਰਕੇ ਉਸ ਤੋਂ ਬਾਅਦ ਇਸ ਨੂੰ ਪਾਣੀ ਸਟਾਰਟ ਕਰ ਦੇਣਾ। ਤੇ ਇਹਦੇ ਨਾਲ ਕੀ ਹੁੰਦਾ, ਜਿਹੜੀ ਕਣਕ ਨੂੰ ਆਪਾਂ ਪਾਣੀ ਲਾਵਾਂਗੇ, ਕਣਕ ਇੱਕ ਵਾਰ ਝਟਕਾ ਮੰਨ ਕੇ ਰੁਕਦੀ ਆ, ਰੁਕਣ ਨਾਲ ਫੁਟਾਰ ਕਰਦੀ ਆ। ਤੇ ਪਰ ਹੁਣ ਜਿਹੜੀ ਕਣਕ 50-55 ਦਿਨ ਕੰਪਲੀਟ ਹੋ ਚੁੱਕਿਆ ਹੈ, 60 ਦਿਨਾਂ ਦੀ ਕਣਕ ਅੱਗੇ ਜੁਆਇੰਟਿੰਗ ਸਟੇਜ 'ਤੇ ਮਤਲਬ ਵੀ ਆਪਣੀ ਜਿਹੜੀਆਂ ਗੰਢਾਂ ਬਣਾਉਣੀਆਂ ਸਟਾਰਟ ਕਰ ਦੂਗੀ, ਤਾਂ ਉਹਦੇ ਨਾਲ ਆਪਣੇ ਜੇ ਹੁਣ ਉਸ ਤੋਂ ਬਾਅਦ ਆਪਾਂ ਯੂਰੀਆ ਜਾਂ ਕੁਛ ਵੀ ਕਰਾਂਗੇ ਉਹ ਵੇਸਟ ਖਰਚੇ ਆ, ਉਹਦਾ ਕੋਈ ਫਾਇਦਾ ਨਹੀਂ ਕਰਨ ਦਾ। ਤਾਂ ਉਮੀਦ ਕਰਦਾ ਤੁਹਾਨੂੰ ਸਮਝ ਲੱਗੀ ਹੋਣੀ ਕਿ ਦੂਸਰਾ ਪਾਣੀ ਜਿਹੜੇ ਖੇਤ ਸਹੀ ਆ, ਕੋਈ ਵੀ ਪੀਲਾਪਨ ਨਹੀਂ, ਕਿਸੇ ਪ੍ਰਕਾਰ ਦੀ ਕੋਈ ਘਾਟ ਨਹੀਂ ਤੇ ਜ਼ਮੀਨ ਥੱਲੋਂ ਖੁਸ਼ਕ ਹੋ ਚੱਲੀ। ਖੁਸ਼ਕ ਤਾਂ ਹੁਣ ਲਗਭਗ ਸਾਰੀਆਂ ਹੋ ਗਈਆਂ ਹੋਣੀਆਂ, ਕਿਉਂਕਿ ਜਿਹੜੀਆਂ ਮੰਨ ਲਓ ਅਗੇਤੇ ਪਾਣੀ ਲੱਗੇ ਆ, ਕਿਉਂਕਿ ਜਿਹੜੇ ਅਕਤੂਬਰ ਦੇ ਵਿੱਚ ਬਿਜਾਈ ਹੋਈ ਆ, ਅਕਤੂਬਰ ਦੇ ਅਖੀਰਲੇ ਹਫ਼ਤੇ 'ਚ, ਤਾਂ ਉਹ ਕਿਸਾਨ ਵੀਰ ਤਾਂ ਦੂਜਾ ਪਾਣੀ ਲਾ ਦੇਣ, ਉਹ ਤਾਂ ਕੋਈ ਘੋਲ ਨਾ ਕਰਨ। ਬਾਕੀ ਆਪਣੇ ਏਰੀਏ ਦਾ ਵੈਦਰ ਚੈੱਕ ਕਰਕੇ ਪਾਣੀ ਲਾਓ ਵੀ ਕਿੱਦਾਂ ਦਾ ਮੌਸਮ ਹੈ, ਕੋਈ ਮੀਂਹ ਕਣੀ ਜਾਂ ਹੋਰ, ਉਹ ਚੀਜ਼ਾਂ ਧਿਆਨ 'ਚ ਰੱਖ ਕੇ ਤੁਸੀਂ ਪਾਣੀ ਲਾ ਸਕਦੇ ਹੋ। ਤੇ ਬਾਕੀ ਪਾਣੀ ਦਾ ਕਣਕ ਦੇ ਵਿੱਚ ਬਹੁਤ ਵੱਡਾ ਰੋਲ ਹੈ। ਤੇ ਯੂਰੀਆ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਕਿ 50 ਤੋਂ 52 ਦਿਨਾਂ ਦੇ ਵਿੱਚ ਵਿੱਚ, 50-55 ਦਿਨਾਂ ਦੇ ਵਿੱਚ ਵਿੱਚ ਕਣਕ ਨੂੰ ਪੂਰੀ ਕਰ ਦਿਓ, ਜਿਹਦੇ ਨਾਲ ਕਿ ਤੁਹਾਨੂੰ ਇੱਕ ਬੈਸਟ ਰਿਜ਼ਲਟ ਵੇਖਣ ਨੂੰ ਮਿਲੂਗਾ। ਤੇ ਬਾਕੀ ਜੇ ਕਣਕ ਦੇ ਵਿੱਚ ਕੋਈ ਪੀਲਾਪਨ ਹੈ, ਉਹਦੇ ਲਈ ਆਪਾਂ ਕਾਫੀ ਵੀਡੀਓ YouTube 'ਤੇ ਪਾ ਚੁੱਕੇ ਹਾਂ, ਤਾਂ ਤੁਸੀਂ ਚੈੱਕ ਕਰ ਸਕਦੇ ਹੋ ਉਹ। ਤੇ ਬਾਕੀ ਹੁਣ ਅੱਗੇ ਆਉਣ ਵਾਲੀ ਵੀਡੀਓ 'ਚ ਗੱਲ ਕਰਾਂਗੇ ਕਣਕ ਨੂੰ ਫੰਗੀਸਾਈਡ ਦੀ ਜ਼ਰੂਰਤ ਹੁੰਦੀ ਹੈ ਜਾਂ ਨਾ, ਜਾਂ 13-045 ਜਾਂ 05234, ਉਹਨਾਂ ਬਾਰੇ ਅੱਗੇ ਨੈਕਸਟ ਵੀਡੀਓ 'ਚ ਗੱਲ ਕਰਾਂਗੇ।